ਦੇਸ਼ ਭਰ ਦੇ ਵਿੱਚ ਨਵੇਂ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਕਾਫੀ ਵਿਰੋਧ ਹੋ ਰਿਹਾ। ਸੜਕਾਂ ਦੇ ਉੱਪਰ ਜਿਹੜੇ ਵੱਡੇ ਟਰੱਕ ਨੇ ਉਹ ਨਹੀਂ ਚੱਲ ਰਹੇ। ਇਸ ਨੂੰ ਲੈ ਕੇ ਹੁਣ ਇਸ ਦਾ ਅਸਰ ਗਰਾਊਂਡ ਦੇ ਉੱਪਰ ਵੀ ਦੇਖਣਾ ਸ਼ੁਰੂ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਸੰਗਰੂਰ ਦੀ ਇੱਕ ਰਿਫਾਈਨਰੀ ਦੇ ਬਾਹਰ ਦੀਆਂ ਦਿਖਾਉਂਦੇ ਆ, ਜਿੱਥੇ ਕਿ ਜਿਹੜੇ Petrol Pump ਨੇ ਉੱਥੇ ਵੀ ਸਟਾਕ ਤੇਲ ਦਾ ਲਿਮਟਿਡ ਜਿਹੜਾ ਬਚਿਆ ਗਿਆ, ਜਿਸ ਤੋਂ ਬਾਅਦ ਕਈ ਕਿਲੋਮੀਟਰ ਲੰਮੀਆਂ ਕਤਾਰਾਂ ਨੇ ਜਿਹੜੀਆਂ ਉਹ ਸੜਕਾਂ ਦੇ ਉੱਪਰ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ 1.5 ਕਿਲੋਮੀਟਰ ਲੰਮੀ ਜਿਹੜੀ ਇਹ ਕਤਾਰ ਹੈ ਰੋਡ ਦੇ ਉੱਪਰ ਲੱਗੀ ਹੋਈ ਹੈ। ਲੋਕਾਂ ਨੂੰ ਇਹ ਹੈ ਕਿ ਤੇਲ ਖਤਮ ਨਾ ਹੋ ਜਾਵੇ, ਇਸ ਤੋਂ ਪਹਿਲਾਂ ਪਹਿਲਾਂ ਉਹ ਆਪਣੇ ਵਾਹੀਕਲਾਂ ਨੂੰ ਤੇ ਟੈਂਕੀਆਂ ਨੇ ਜਿਹੜੀਆਂ ਤੇਲ ਦੀਆਂ ਉਹ ਫੁੱਲ ਕਰਵਾ ਰਹੇ ਨੇ। ਪਰ ਦੱਸ ਦਈਏ ਕਿ ਜਿਹੜੀ ਪੰਜਾਬ ਦੇ ਵਿੱਚ ਤਿੰਨ ਵੱਡੀਆਂ ਤੇਲ ਰਿਫਾਈਨਰੀਆਂ ਨੇ, ਬਠਿੰਡਾ, ਜਲੰਧਰ ਅਤੇ ਸੰਗਰੂਰ। ਸੰਗਰੂਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਸੰਗਰੂਰ ਤੋਂ ਇੱਥੋਂ ਜਿਹੜਾ ਤੇਲ ਹੈ ਉਹ ਹਿਮਾਚਲ, J&K ਔਰ ਪੰਜਾਬ ਦੇ ਵੱਡੇ ਜਿਹੜੇ ਹਿੱਸੇ ਦੇ ਵਿੱਚ ਤੇਲ ਜਾਂਦਾ। 600 ਦੇ ਕਰੀਬ ਜਿਹੜੇ ਟੈਂਕਰ ਨੇ ਜਿਹੜੇ ਇੱਥੋਂ ਉਹ ਜਾਂਦੇ ਨੇ, ਜਿਹੜਾ ਕਿ ਹੁਣ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਜਿਹੜੇ ਟਰਾਂਸਪੋਰਟਰ ਨੇ ਉਹ ਹੜਤਾਲ ਦੇ ਉੱਪਰ, ਉਹਨਾਂ ਨੂੰ ਕਿਹਾ ਕਿ ਕਾਨੂੰਨ ਦੇ ਵਿੱਚ ਕਾਫੀ ਵੱਡੇ ਬਦਲਾਅ ਕੀਤੇ ਗਏ ਨੇ। ਤੁਸੀਂ ਤਸਵੀਰਾਂ ਦੇਖੋ, ਹਾਲਾਤ ਕਿਸ ਤਰ੍ਹਾਂ ਦੇ ਜਿਹੜੇ Petrol Pump ਦੇ ਉੱਪਰ ਬਣੇ ਨੇ ਕਿ ਜਿਸ ਨੂੰ ਜੋ ਸਾਧਨ ਮਿਲ ਰਿਹਾ ਉਹ ਲੈ ਕੇ Petrol Pump ਦੇ ਉੱਪਰ ਜਿਹੜਾ ਆ ਰਹੇ ਨੇ। ਵੱਡੀ ਗਿਣਤੀ 'ਚ ਜਿਹੜੇ ਟੂ ਵੀਲਰ ਨੇ ਜਿਹੜੇ ਉਹ ਨੇ, ਲੋਕ ਆਪਣੇ ਘਰਾਂ ਦਾ ਸਮਾਨ ਲੈ ਕੇ ਆ ਰਹੇ ਨੇ, ਜਿਹੜਾ ਕਿ ਭਾਵੇਂ ਕਿ ਡੋਲੂ ਹੋਣ, ਇਸ ਤਰ੍ਹਾਂ ਦੇ ਬਰਤਨਾਂ ਦੇ ਵਿੱਚ ਵੀ ਜਿਹੜਾ ਤੇਲ ਆ ਜਿਹੜਾ ਉਹ ਪਵਾਇਆ ਜਾ ਰਿਹਾ। ਲੋਕ ਆਪਣੀ ਬੋਤਲਾਂ ਲੈ ਕੇ ਆ ਰਹੇ ਨੇ, ਰਸੋਈ ਵਾਲੇ ਬਰਤਨ ਨੇ ਜਿਹੜੇ, ਉਸ ਤਰ੍ਹਾਂ ਦੇ ਨੌਜਵਾਨ ਵੀ ਜਿਹੜੇ ਬਰਤਨ ਲੈ ਕੇ ਆ ਰਹੇ ਨੇ। ਪੰਪਾਂ ਦੇ ਉੱਪਰ ਸਿਰਫ ਲਿਮਟਿਡ ਸਟਾਕ ਜਿਹੜਾ ਉਹ ਬਚਿਆ। ਪੰਪ ਵਾਲੇ ਕਹਿ ਰਹੇ ਨੇ ਕਿ ਸਿਰਫ ਕੁਝ ਸਮੇਂ ਤੱਕ ਜਿਹੜੇ ਹਾਲਾਤ ਨੇ ਜਿਹੜੇ ਉਹ ਬੇਕਾਬੂ ਹੋ ਜਾਣਗੇ, ਕਿਉਂਕਿ ਪੈਟਰੋਲ ਪੰਪਾਂ ਤੋਂ ਤੇਲ ਆ ਜਿਹੜਾ ਉਹ ਖਤਮ ਹੋ ਜਾਏਗਾ, ਤੇਲ ਜਿਹੜਾ ਨਹੀਂ ਬਚੇਗਾ। ਭਾਈ ਸਾਹਿਬ, ਕਿੰਨੀ ਕੁ ਦਿੱਕਤ ਹੈਗੀ ਹੁਣ, ਕਦੋਂ ਤੱਕ ਤੇਲ ਚਲਾ ਪਾਓਗੇ ਹੁਣ ਤੱਕ ਇਹ?
ਬਸ ਵੀਰੇ 2 ਘੰਟੇ 3 ਘੰਟੇ ਤੱਕ ਸਾਡਾ ਤੇਲ ਚੱਲੂਗਾ ਮੇਰੇ ਹਿਸਾਬ ਨਾਲ।
ਪਰ ਤੁਹਾਡਾ ਪੰਪ ਤਾਂ ਤੇਲ ਰਿਫਾਈਨਰੀ ਦੇ ਬਿਲਕੁਲ ਨਾਲ ਹੈਗਾ।
ਬਿਲਕੁਲ, ਉਹ ਇਹਦੇ ਚ ਆਂਦਾ ਤਾਂ ਟੈਂਕ ਲੋਰੀ ਨਾਲੇ ਨਾ, ਗੱਡੀ ਇਹ ਲੈ ਕੇ ਆਊਗੀ ਨਾ, ਜੋ ਡਰਾਈਵਰ ਹੜਤਾਲ ਤੇ ਚਲੇ ਗਏ ਤਾਂ ਗੱਡੀ ਕਿਵੇਂ ਚੱਲੂਗੀ?
ਹਾਂ ਹਾਂ। ਅੱਛਾ, ਇਹ ਲਾਈਨਾਂ ਕਦੋਂ ਤੋਂ ਲੱਗੀਆਂ ਹੋਈਆਂ ਨੇ?
ਇਹ ਕੱਲ੍ਹ ਦੀਆਂ ਰਾਤ ਦੀਆਂ ਲੱਗੀਆਂ ਨੇ, ਸਾਰੀ ਰਾਤ ਹੋ ਗਈ ਸਾਨੂੰ ਦੇਖਦੇ ਨੂੰ, ਸਭ ਸ਼ੁਰੂ ਤੋਂ ਹੀ ਲਾਈਨ ਲੱਗੀ ਹੋਈ ਹੈ।
ਅੱਛਾ, ਆਮ ਤੌਰ ਤੇ ਕਿੰਨਾ ਕੁ ਸਟਾਕ ਪੰਪ ਦੇ ਉੱਪਰ ਤੇਲ ਦਾ ਹੁੰਦਾ?
ਸਾਡੇ ਕੋਲੇ ਹੈਗਾ ਤੀ ਤਕਰੀਬਨ 50,000 ਲੀਟਰ ਡੀਜ਼ਲ ਤੇ 20,000 ਪੈਟਰੋਲ, ਕਿਉਂਕਿ ਇਹ ਵੱਡਾ ਪੰਪ ਹੈ, ਕੰਪਨੀ ਦਾ ਪੰਪ ਹੈ ਇਹ, ਤੇ ਉਰੇ ਉਸੇ ਕਾਰਨ ਹੀ ਤੇਲ ਚੱਲ ਰਿਹਾ। ਆਮ ਪੰਪ ਤਾਂ ਸ਼ਹਿਰ 'ਚ ਸਾਰੇ ਬੰਦ ਹੋ ਗਏ, ਡਰਾਈ ਹੋ ਗਏ ਸਾਰੇ।
ਤੁਹਾਡਾ ਪੰਪ ਵੀ ਤਕਰੀਬਨ ਜੇ ਹੜਤਾਲ ਹੋਰ ਚੱਲੇਗੀ ਤਾਂ ਸ਼ਾਮ ਤੱਕ ਬੰਦ ਹੋ ਜਾਊ।
ਬਿਲਕੁਲ ਸ਼ਾਮ ਨਹੀਂ ਵੀਰੇ, 5 ਵਜੇ, 4, 4:30 ਵਜੇ ਤੱਕ ਬੰਦ ਹੋ ਜਾਊਗਾ।
ਬਿਲਕੁਲ, 4 ਵਜੇ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਹੋਰ ਵਿਗੜ ਜਾਣਗੇ, ਕਿਉਂਕਿ ਲੋਕ ਵੱਡੀ ਗਿਣਤੀ 'ਚ ਆ ਰਹੇ ਨੇ, ਕਿਉਂਕਿ ਇਹਦੇ ਵਿੱਚ ਕੁਝ ਲੋਕ ਉਹ ਨੇ ਜਿਹੜੇ ਆਪਣੇ ਜਿਨ੍ਹਾਂ ਨੇ ਆਪਣੇ ਆਫਿਸ ਜਾਣਾ, ਕਿਸੇ ਨੇ ਆਪਣੇ ਕੰਮਕਾਰ ਤੇ ਜਾਣਾ, ਕਿਉਂਕਿ ਮੋਟਰਸਾਈਕਲ ਦੇ ਵਿੱਚ ਮਹਿਜ 2, 4, 10 ਲੀਟਰ ਤੇਲ ਜਿਹੜਾ ਉਹ ਹੁੰਦਾ ਹੈਗਾ। ਲੋਕ ਕੰਮਕਾਰ ਤੋਂ ਪ੍ਰਭਾਵਿਤ ਹੁੰਦੇ ਨੇ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਪ੍ਰੀਤਮ ਸਿੰਘ ਹੈ।
ਅੱਛਾ, ਕਿਵੇਂ ਲੱਗਦਾ ਕਿ ਹੁਣ ਤੇਲ ਪਾਉਣ ਤੋਂ ਲਾਈਨਾਂ 'ਚ ਲੱਗੇ ਹੋਏ ਹੋ, ਪੰਪ ਵਾਲੇ ਵੀ ਕਹਿ ਰਹੇ ਨੇ ਕਈ ਪੰਪਾਂ ਤੇਲ ਖਤਮ ਹੋ ਗਿਆ, ਇਹ 4-5 ਵਜੇ ਤੱਕ ਇਹ ਖਤਮ ਹੋ ਜਾਏਗਾ?
ਬਸ ਖਾਈ ਆਈ ਬਹੁਤ, ਤੇਲ ਤੋਂ ਬਿਨਾਂ ਕੰਮ ਚੱਲਦਾ ਹੀ ਨਹੀਂ ਕੋਈ ਵੀ। ਤੇਲ ਦੇ ਨਾਲ ਚੱਲਦਾ ਸਾਰਾ ਕੁਝ।
ਬਿਲਕੁਲ, ਕਿਉਂਕਿ ਰੋਜ਼ਮਰਾ ਦੀ ਚੀਜ਼ਾਂ ਨੂੰ ਵਰਤਣ ਦੇ ਲਈ ਜਿਹੜੇ ਲੋਕ ਨੇ ਆਏ ਹੋਏ ਨੇ। ਭਾਜੀ, ਕਿਵੇਂ ਦੇਖਦੇ ਹੋ?
ਇਹ ਮੋਦੀ ਨੇ ਹੈਪੀ ਨਿਊ ਇਅਰ ਦੇ ਰਿਹਾ ਸਾਰੇ ਦੇਸ਼ ਵਾਸੀਆਂ ਨੂੰ। ਇਹ ਤੇਲ ਮਹਿੰਗਾ ਕਰ ਡਰਾਈ ਲੋਕਾਂ ਵਾਸਤੇ ਨਵਾਂ ਕਾਨੂੰਨ ਬਣਾ ਕੇ, ਇਹ ਜਿਵੇਂ ਦਾ ਪਹਿਲਾਂ ਕਾਨੂੰਨ ਬਣਿਆ ਸੀ ਇਹ ਕਿਸਾਨ ਯੂਨੀਅਨ ਦੇ, ਇਸ ਤਰ੍ਹਾਂ ਨੂੰ ਵੀ ਭੰਗ ਕਰਨਾ ਪਊਗਾ। ਇਹ ਚੰਗਾ ਰਹੂਗਾ ਵਾਪਸ ਲੋਕ ਕਾਨੂੰਨ ਨਹੀਂ ਔਖਾ।
ਤੋਂ ਲੱਗਦਾ ਕਿ ਹੁਣ ਹਾਲਾਤ 5 ਵਜੇ ਤੋਂ ਬਾਅਦ, ਦੁਪਹਿਰ ਬਾਅਦ ਹੋਰ ਜਿਹੜੇ ਤੀਹ ਦੇ ਬਦਤਰ ਹੋ ਜਾਣਗੇ, ਕਿਉਂਕਿ ਜਦੋਂ ਤੇਲ ਖਤਮ ਹੋ ਜਾਣਾ।
ਹਾਂ, ਤੇਲ ਮੁੱਕ ਹੀ ਜਾਣਾ, ਕਿੰਨਾ ਚਿਰ ਤਾਂ ਡਰਾਈ ਪੰਪ ਚੱਲੂਗਾ? ਡਰਾਈ ਪੰਪ ਹੋ ਜਾਊਗਾ ਹੋਰ 2 ਘੰਟੇ ਤੱਕ, ਸਾਰੇ ਪੰਪ ਡਰਾਈ ਹੋ ਗਏ, ਇੱਕ ਪੰਪ ਇਹੀ ਰਹਿ ਗਿਆ ਚੱਲਦਾ ਪਿਆ ਪੂਰੇ Sangrur 'ਚ ਮੈਂ ਕਿਹਾ।
ਬਿਲਕੁਲ, ਕਿਉਂਕਿ Sangrur ਦੇ ਕਈ ਪੰਪਾਂ ਦੇ ਉੱਪਰ ਤੇਲ ਖਤਮ ਹੋ ਚੁੱਕਿਆ। ਸਿਰਫ ਜਿਹੜੇ ਇਹ ਪੰਪ ਆ, ਇਹ ਤੇਲ ਰਿਫਾਈਨਰੀ ਦੇ ਬਿਲਕੁਲ ਨਾਲ ਲੱਗਦਾ ਜਿਹੜਾ ਪੰਪ ਆ, ਇੱਥੇ ਸਟਾਕ ਥੋੜਾ ਜ਼ਿਆਦਾ ਸੀ, ਪਰ ਇੱਥੇ ਹੁਣ ਭੀੜ ਹੈ ਜਿਹੜੀ ਸਭ ਤੋਂ ਜ਼ਿਆਦਾ ਨਜ਼ਰ ਆ ਰਹੀ ਹੈਗੀ। ਵਿੱਕੀ ਬੋਲਰ, Punjab Tak, Sangrur.